ਜਿੱਦਾਂ ਹਨਾ, ਮਤਲਬ ਵਿੱਚੋਂ ਵਿੱਚ ਹੀ ਵੀ ਲੋਕੀ ਵੀ ਦੱਸਦੇ ਜਾਂ ਉੱਦਾਂ ਨਿਊਜ਼ ਵੀ, ਹਾਂ, ਆਹ Pakistan ਦੇ ਨਾਲ ਮੋਦੀ ਟ੍ਰੇਡ ਕਰਦਾ ਆ, ਪਰ ਉਹ wagah border ਤੋਂ ਨਹੀਂ ਕਰਦਾ, ਮਤਲਬ ਪੰਜਾਬ ਦੇ ਸਾਈਡ ਬਾਰਡਰ ਤੋਂ ਨਹੀਂ ਕਰਦਾ ਹੈਗਾ, ਹਨਾ, ਵੀ ਚਲੋ ਵੀ ਆਪਾਂ ਵੀ ਉਹਦੇ ਨਾਲ ਧੱਕਾ ਕਰਾਂਗੇ ਵੀ ਜਾਂ ਕੋਈ ਵੀ ਸਾਨੂੰ ਪਤਾ ਲੱਗ ਜੂਗਾ ਕਿੰਨਾ ਪੰਜਾਬ ਨਾਲ ਧੱਕਾ ਹੁੰਦਾ ਪਿਆ, ਹੋਰ ਬਾਰਡਰਸ ਰਾਹੀਂ ਇਹ ਕਰਦਾ ਪਿਆ। ਫਿਰ ਇਹਨੂੰ ਮਤਲਬ ਕਿ Pakistan ਨਾਲ ਇਹਨੂੰ ਦੁਸ਼ਮਣੀ ਰੱਖਣ ਦਾ ਫਾਇਦਾ ਹੀ ਨਹੀਂ ਹੈਗਾ ਜੇ ਜੇ ਟ੍ਰੇਡ ਕਰਨੇ ਆ ਜਾਂ ਕੁਛ ਵੀ ਆ, ਲੋਕਾਂ ਨੂੰ ਦਿਖਾਵਾ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਦੁਸ਼ਮਣੀ ਹੈ ਹੀ ਨਹੀਂ ਇਹਦੀ।
ਮਤਲਬ ਕਿੰਨਿਆਂ ਦੀਆਂ ਫੈਮਲੀਜ਼ ਉੱਧਰ ਆ, ਵਿਚਾਰੇ ਮਿਲਣ ਆਣ ਜਾਣ ਕਿੰਨਾ ਵਧੀਆ ਹੋਊਗਾ, ਹਨਾ। ਵੀ ਜੇ ਤੂੰ ਦਿਖਾਵਾ ਕਰਦਾ ਆ ਤਾਂ ਚੰਗੀ ਤਰ੍ਹਾਂ ਕਰ, ਵੀ ਮਤਲਬ ਕਿ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਉਹ ਹੋ ਜਾ, ਬਾਈਕਾਟ ਕਰ ਲਾ ਵੀ ਮੈਂ ਨਾ ਆਹ ਕਰਨਾ,
ਦੇਸ਼ ਨੂੰ ਇੱਕ ਪਾਸੇ, ਹਾਂ, ਦੇਸ਼ ਨੂੰ ਇੱਕ ਪਾਸੇ ਲਾ ਦੇ ਵੀ ਤੂੰ ਕਿਤੇ ਨਾ ਕਿਤੇ ਵੀ ਤੁਸੀਂ ਮਿੱਤਰੋ ਕੱਲ੍ਹ ਤੋਂ ਬਾਈਕਾਟ ਕਰਨਾ ਜਾਂ ਉਹ ਕਰਨਾ, ਹਨਾ, ਵੀ ਬੰਦੇ ਨੂੰ ਪਹਿਲਾਂ ਤੂੰ ਹੁਣ ਵੀ ਚਲੋ ਦੇਖ ਕ੍ਰਿਕਟ ਹੋਈ ਆ, ਵਧੀਆ ਗੱਲ ਆ, ਸਗੋਂ ਆਪਾਂ ਚੱਲ ਕਹਿੰਦੇ ਹਾਂ ਵੀ ਕ੍ਰਿਕਟ ਹੋਣੀ ਚਾਹੀਦੀ ਆ, ਹਨਾ, ਵੀ ਠੀਕ ਆ, ਪਰ ਉਸ ਤੋਂ ਪਹਿਲਾਂ ਆਪਾਂ ਹੱਕ ਦੇ ਵਿੱਚ ਨਹੀਂ, ਹੱਕ ਦੇ ਵਿੱਚ ਤਾਂ ਨਹੀਂ ਸੀ ਕਿਉਂਕਿ ਯਾਰ ਵੀ ਕਦੀ ਤੁਹਾਡੇ ਕਹਿਣ ਤੇ ਬੋਲ ਪਓ, ਕਦੀ ਤੁਹਾਡੇ ਕਹਿਣ ਤੇ ਲੜ ਪਓ, ਇੱਦਾਂ ਹੀ ਚੱਲੀ ਜਾਵੇ, ਹਨਾ। ਵੀ ਹੁਣ ਠੀਕ ਆ, ਜੇ ਤੁਸੀਂ ਸੋਚਿਆ ਸੀਗਾ ਵੀ ਲੋਕਾਂ ਨੂੰ ਸਾਰੇ ਦੇਖ ਵੀ ਇਸ ਤੋਂ ਪਹਿਲਾਂ ਜਿੰਨੇ ਵੀ ਇੰਡੀਆ ਤੇ Pakistan ਦੇ ਮੈਚ ਹੋਏ ਆ ਜਾਂ ਜੋ ਕੁਛ ਵੀ ਆ, ਉਹਦੇ ਵਿੱਚ ਹਮੇਸ਼ਾ ਮੋਸਟਲੀ ਜੇ ਕੋਈ ਪਾਰਟੀ ਖਿਲਾਫ ਰਹੀ ਆ ਤਾਂ ਉਹ BJP ਰਹੀ ਆ। ਐਤਕੀ ਸਾਰਾ ਦੇਸ਼ ਖਿਲਾਫ ਸੀ ਵੀ ਨਹੀਂ ਹੋਣਾ ਚਾਹੀਦਾ, ਐਤਕੀ BJP support ਦੇ ਵਿੱਚ ਆ। ਹੁਣ ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਦਿਨ ਕੀ, ਕੱਲ੍ਹ ਦੀ ਵੀਡੀਓ ਹੀ ਆ, ਮੈਂ ਉਹ ਮਤਲਬ ਦੇਖਦਾ ਪਿਆ ਸੀ, ਥੋੜ੍ਹੀ ਦੇਰ ਪਹਿਲਾਂ ਸਕਰੋਲ ਕਰਦਾ ਪਿਆ ਸੀ, ਦੇਖਿਆ ਵੀ ਜੈ ਸ਼ਾਹ ਜਿਹੜਾ ਆ ਵੀ ਉਹ ਸ਼ਾਹਿਦ ਅਫਰੀਦੀ ਨਾਲ ਕਿੱਦਾਂ ਬੈਠ ਕੇ ਹੱਸ ਹੱਸ ਕੇ ਗੱਲਾਂ ਕਰਦਾ। ਸਾਰੇ ਦੇਸ਼ ਨੂੰ ਤੁਸੀਂ ਲੜਾਈਆਂ 'ਚ ਪਾਇਆ ਪਿਆ, ਹਨਾ, ਸਾਰੇ ਦੇਸ਼ ਨੂੰ ਤੁਸੀਂ ਲੜਾਉਣ ਡੇ ਆ, ਲੋਕਾਂ ਨੂੰ ਤੁਸੀਂ ਲੜਾਉਣ ਡੇ ਆ, ਤੇ ਆਪ ਤੁਸੀਂ ਦੇਖੋ ਕਿੱਦਾਂ ਹੱਸ ਹੱਸ ਕਰਕੇ ਗੱਲਾਂ ਕਰਦੇ ਪਏ। ਉਸ ਤੋਂ ਬਾਅਦ ਹੁਣ ਤੁਸੀਂ ਦੱਸੋ ਵੀ ਜੈ ਸ਼ਾਹ ਦੇ ਕੋਲ ਵੀ ਕੀ ਹੈ, ਉਹ ਵੀ ਕਿਹੜੀ ਗੱਲ ਤੋਂ ਉਹ ICC ਦਾ ਜਾਂ ਚੇਅਰਮੈਨ ਬਣ ਗਿਆ, ਹਨਾ, ਵੀ ਕੀ ਹੈ, ਬਸ ਇੱਕ ਇਸ ਕਰਕੇ ਅਮਿਤ ਸ਼ਾਹ ਦਾ ਮੁੰਡਾ ਹੈ, ਵੀ ਇਹ ਕੋਈ ਮਹਾਨਤਾ ਨਹੀਂ ਹੋਈ, ਉਹ ਕਾਬਲੀਅਤ ਦੇ ਦਮ ਤੇ ਬੰਦੇ ਨੂੰ ਫੈਸਲਾ ਹੋਣਾ ਚਾਹੀਦਾ ਜਾਂ ਉਹਨੂੰ ਜਾਂ ਪੋਜੀਸ਼ਨ ਮਿਲਣੀ ਚਾਹੀਦੀ ਹੈ, ਇੱਦਾਂ ਥੋੜ੍ਹੀ ਮਿਲਣੀ ਚਾਹੀਦੀ ਹੈ ਵੀ ਹਾਂ ਵੀ ਉਹਦਾ ਮੁੰਡਾ ਤੇ ਇਸ ਕਰਕੇ ਉਹਨੂੰ ਇੱਥੇ ਲਾ ਦਿਓ। ਇੱਦਾਂ ਤੁਸੀਂ ਗਡਕਰੀ ਦੇ ਨੂੰ ਉਹਨੂੰ ਕੀਤਾ ਹੈ, ਹਨਾ, ਵੀ ਤੁਸੀਂ ਦੇਖੋ ਤੇਲ ਦੇ ਵਿੱਚ ਪਤਾ ਨਹੀਂ ਕੀ E20 ਮਿਲਾਈ ਜਾਂਦੇ ਪਏ ਹੋ, ਬਾਕੀ ਸਾਰਾ ਕੁਛ ਕਰੀ ਜਾਂਦੇ ਹੋ, ਦੇਸ਼ ਦਾ ਤੁਹਾਨੂੰ ਕੋਈ ਲੈਣ ਦੇਣ ਨਹੀਂ, ਬਸ ਤੁਹਾਨੂੰ ਇਹ ਆ ਵੀ ਚਾਰ ਪੈਸੇ ਕਿੱਧਰੋਂ ਬਚ ਜਾਣ, ਜਿਹੜੇ ਬਚ ਜਾਣ ਉਹ ਸਾਡੇ ਖੂੰਜੇ ਪੈ ਜਾਣ ਜਾਂ ਸਾਡੇ ਖਾਨੇ ਪੈ ਜਾਣ। ਮੁੰਦਰਾ ਪੋਰਟ ਤਾਂ ਤੁਸੀਂ ਅਡਾਨੀ ਨੂੰ ਦੇ ਦਿੱਤਾ, ਬਾਕੀ ਸਾਰਾ ਕੁਝ ਤੁਸੀਂ ਇੱਦਾਂ ਕਰਤਾ, ਹਨਾ, ਵੀ ਤੁਹਾਡਾ ਦਿਲ ਕਰਦਾ ਜਾਂ ਤਾਂ ਚਲੋ ਠੀਕ ਆ, ਵਧੀਆ ਗੱਲ ਆ, ਕ੍ਰਿਕਟ ਹੋਈ ਆ, ਹਨਾ। ਹੁਣ ਤੁਸੀਂ ਵੀ ਮੇਕ ਸ਼ੋਰ ਕਰ ਲਿਓ ਵੀ ਜਾਂ ਤਾਂ ਫਿਰ ਤੁਸੀਂ ਕੱਲ੍ਹ ਨੂੰ ਅਨਾਉਂਸਮੈਂਟ ਕਰ ਦਿਓ ਜਾਂ ਮਤਲਬ ਸਾਰੇ ਪਾਸੇ ਓਫੀਸ਼ੀਅਲ ਤੌਰ 'ਤੇ ਕਹਿ ਦਿਓ ਵੀ ਹੁਣ ਜਿਹੜੀ ਕ੍ਰਿਕਟ ਹੋਊਗੀ ਤੇ ਹੋਊਗੀ, ਡਜ਼ਨਟ ਮੈਟਰ ਕਿਹੜੀ ਪਾਰਟੀ ਮਨਾ ਕਰਦੀ ਪਈ, ਕਿਹੜੀ ਪਾਰਟੀ ਨਹੀਂ ਮਨਾ ਕਰਦੀ ਪਈ, ਉਹ ਸੱਤਾਧਾਰੀ ਆ ਜਾਂ ਵਿਪਕਸ਼ ਦੀ ਆ, ਕੱਲ੍ਹ ਤੋਂ ਕ੍ਰਿਕਟ ਹੋਊਗੀ ਹੋਊਗੀ, ਹਨਾ। ਦੇਖੋ ਹੁਣ ਜੇ ਤੁਸੀਂ ਕ੍ਰਿਕਟ ਕੀਤੀ ਵੀ ਆ, ਉਹ ਤਾਂ ਤੁਸੀਂ ਉੱਥੇ ਵੀ ਰਾਜਨੀਤੀ ਲੈ ਆਏ ਆ। ਯਾਰ ਜੇ ਤੁਹਾਡਾ ਹੁਣ ਮੈਚ ਹੋ ਗਿਆ, ਜਿੱਤਿਆ, ਮੈਨੂੰ ਬਹੁਤ ਖੁਸ਼ੀ ਹੈ ਐਜ਼ ਇੰਡੀਅਨ, ਮੈਂ ਤੁਹਾਨੂੰ ਦੱਸਿਆ ਮੈਨੂੰ ਬਹੁਤ ਖੁਸ਼ੀ ਹੈ ਵੀ ਇੰਡੀਆ ਜਿੱਤੀ ਆ, ਹਮੇਸ਼ਾ ਖੁਸ਼ੀ ਹੁੰਦੀ ਜਦੋਂ ਇੰਡੀਆ ਜਿੱਤਦੀ ਹੈ, ਹਨਾ। ਪਰ ਮੈਚ ਖਤਮ ਹੋਣ ਤੋਂ ਬਾਅਦ ਵੀ ਤੁਸੀਂ ਹੱਥ ਨਹੀਂ ਮਿਲਾਇਆ, ਹਨਾ, ਵੀ ਤੁਸੀਂ ਦੱਸੋ ਵੀ ਇਹ ਕੋਈ ਚਾਹੀਦੀ ਗੱਲ ਆ ਵੀ ਹੱਥ ਮਿਲਾ ਲੈਂਦੇ ਤਾਂ ਤੁਹਾਡਾ ਉਹਦੇ ਨਾਲ ਕੀ ਹੋ ਜਾਣਾ ਸੀ ਵੀ, ਹਨਾ। ਵੀ ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਆਪਾਂ ਸਪੋਰਟਸ ਜਿੰਦਾ ਰਹਿਣਾ ਚਾਹੀਦਾ, ਰਾਜਨੀਤੀ ਨਹੀਂ, ਇਸ ਕਰਕੇ ਅਸੀਂ ਕ੍ਰਿਕਟ ਖੇਡਦੇ ਹਾਂ, ਤਾਂ ਸਪੋਰਟਸ, ਹਨਾ, ਸਪੋਰਟਸਮੈਨਸ਼ਿਪ ਤੋਂ ਬਿਨਾਂ ਤਾਂ ਨਹੀਂ ਹੁੰਦੀ। ਵੀ ਤੁਹਾਨੂੰ ਇੰਨਾ ਤਾਂ ਪਤਾ ਨਾ ਵੀ ਜੇ ਤੁਸੀਂ ਸਪੋਰਟਸਮੈਨਸ਼ਿਪ ਵੀ ਤਾਂ ਦਿਖਾਣੀ ਚਾਹੀਦੀ ਸੀ, ਉਹਨਾਂ ਨਾਲ ਹੱਥ ਮਿਲਾ ਲੈਂਦੇ ਵੀ ਚਲੋ ਕੀ ਹੋ ਜਾਣਾ ਸੀ ਕਿਤੇ ਨਾ ਕਿਤੇ ਵੀ ਹਾਂ ਵੀ ਉਹਨਾਂ ਨੇ ਤਾਂ ਨਹੀਂ ਕੀਤਾ ਸੀ, ਜੇ ਮਾੜੀਆਂ ਹੋਣਗੀਆਂ ਸਰਕਾਰਾਂ ਹੋਣਗੀਆਂ। ਉੱਦਾਂ ਵੀ ਆਪਰੇਸ਼ਨ ਸਿੰਦੂਰ ਦਾ ਕੋਈ ਇੰਨਾ ਖਾਸ ਪਤਾ ਨਹੀਂ ਹੈਗਾ, ਹੋਇਆ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ, ਅੱਜ ਤੱਕ ਉਹ ਬੰਦੇ ਨਹੀਂ ਲੱਭੇ, ਅੱਜ ਤੱਕ ਉਹਨਾਂ ਬਾਰੇ ਕੋਈ ਗੱਲਬਾਤ ਨਹੀਂ ਹੋਈ। ਮੀਡੀਆ ਵੀ ਇੱਦਾਂ ਹੀ ਆ ਵੀ ਚੱਕ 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 ਬਸ ਉੱਚੀ ਉੱਚੀ ਕਰ ਦੇਣਾ ਵੀ ਅਰਨਬ ਗੋਸਵਾਮੀ ਹੋ ਗਿਆ, ਉਹ ਬੰਦੇ ਨੂੰ ਤਾਂ ਰੌਲਾ ਪਾਉਣ ਤੋਂ ਬਿਨਾਂ ਕੋਈ ਹੋਰ ਕੰਮ ਹੀ ਹੈ ਨਹੀਂ ਗਾ, ਉਹ ਬੰਦੇ ਦਾ ਕੋਈ ਤਰਕ ਨਹੀਂ ਹੁੰਦਾ, ਸਿਰਫ ਚੀਕ ਚਿਹਾੜਾ ਹੁੰਦਾ, ਉਹਨੂੰ ਲੱਗਦਾ ਵੀ ਮੈਂ ਝੂਠ ਨੂੰ ਜਿੰਨਾ ਉੱਚੀ ਬੋਲੂੰਗਾ ਸ਼ਾਇਦ ਉਹ ਸੱਚ ਬਣ ਜਾਣਾ। ਉਹ ਨਹੀਂ ਭਰਾ, ਇੱਦਾਂ ਥੋੜ੍ਹੀ ਸੱਚ ਬਣਦਾ। ਵੀ ਝੂਠ ਨੂੰ ਹੈ ਨਾ, ਵੀ ਝੂਠ ਭਾਵੇਂ ਨੀਵੇਂ ਪੱਧਰ 'ਤੇ ਜਾਂ ਹੌਲੀ ਪੱਧਰ 'ਤੇ ਵੀ ਬੋਲਿਆ ਜਾਵੇ ਤਾਂ ਵੀ ਸੱਚ ਰਹਿੰਦਾ ਵੀ ਹੈ ਨਾ। ਵੀ ਤੁਸੀਂ ਝੂਠ ਨੂੰ ਮਤਲਬ ਕਿ ਉੱਚੀ ਉੱਚੀ ਬੋਲ ਕੇ ਲੋਕਾਂ ਦੇ ਮੂੰਹ ਦੇ ਵਿੱਚ ਆਪਣਾ ਝੂਠ ਪਾ ਕੇ ਇੱਦਾਂ ਕਰਦੇ ਹੋ ਵੀ ਨਹੀਂ ਯਾਰ, ਇਹ ਸਾਰਾ ਕੁਝ ਜੋ ਕੁਛ ਵੀ ਹੋਣ ਡਿਆ ਨਾ ਸਾਡੇ ਦੇਸ਼ ਨਾਲ ਮਾੜਾ ਹੋਣ ਡਿਆ, ਗਲਤ ਹੋਣ ਡਿਆ। ਅਸੀਂ ਆਪਣੇ ਦੇਸ਼ ਨੂੰ ਗਲਤ ਪਾਸੇ ਲੈ ਕੇ ਜਾਣ ਡੇ। ਕਿੱਡਾ ਮਹਾਨ ਸਾਡਾ ਦੇਸ਼ ਹੈ, ਕਿੱਡੀ ਮਹਾਨ ਸਾਡੀ ਸੰਸਕ੍ਰਿਤੀ ਹੈ, ਹੈ ਨਾ। ਪਰ ਆਪਾਂ ਉਹਨੂੰ ਬਸ ਪੁਰਾਣੇ ਪਿਛਲੇ ਪਾਸੇ, ਪਿਛਲੇ ਪਾਸੇ। ਹੁਣ ਇੱਥੇ ਤੁਸੀਂ ਕਿੰਨੀਆਂ ਦੇਸ਼, ਕਿੰਨੀਆਂ ਜਗ੍ਹਾਵਾਂ ਦੇ ਨਾਮ ਬਦਲੇ ਆ, ਕਿੰਨੀਆਂ ਵੀ ਹੈ ਨਾ, ਪ੍ਰਯਾਗਰਾਜ ਕਰਤਾ ਵੀ ਕਿ ਹੋਰ ਕੁਛ ਕਰਤਾ। ਮੈਂ ਤੁਹਾਨੂੰ ਮਨ੍ਹਾ ਨਹੀਂ ਕਰਦਾ, ਠੀਕ ਆ, ਪਰ ਗੱਲ ਸਾਰੀ ਇਹ ਹੈ ਨਾ, ਮੈਂ ਕੱਲ੍ਹ ਤੋਂ ਹਾਥੀ ਨੂੰ ਝੋਟਾ ਕਹਿਣ ਲੱਗ ਪਵਾਂ, ਕੀ ਉਹਦੇ ਵਿੱਚ ਹਾਥੀ ਵਿੱਚ ਝੋਟੇ ਦੇ ਗੁਣ ਆ ਜਾਣੇ? ਨਹੀਂ ਆ ਜਾਣੇ ਨਾ। ਵੀ ਇੱਦਾਂ ਹੀ ਆ ਨਾ ਵੀ ਤੁਸੀਂ ਦੇਖੋ ਵੀ ਨਾਮ ਬਦਲੋ, ਨਾਮ ਬਦਲੋ, ਪਰ ਉਹਦਾ ਮਤਲਬ ਕਾਈਂਡ ਆਫ ਉਹਦੇ ਮੁਹਾਰ ਬਦਲੋ ਜਾਂ ਨੁਹਾਰ ਬਦਲੋ, ਉਹਨੂੰ ਉੱਦਾਂ ਵਧੀਆ ਕਰੋ। ਕਿੰਨੀਆਂ ਥਾਵਾਂ 'ਤੇ ਹੁਣ ਬਿਜਲੀ ਪਾਣੀ ਅੱਜ ਤੱਕ ਵੀ ਆਪਣੇ ਲੋਕਾਂ ਦੇ ਵੋਟਾਂ ਜਿਹੜੀਆਂ ਹੋਣ ਡੀਆਂ ਜਾਂ ਲੜਾਈਆਂ, ਲੜਾਈਆਂ ਤਾਂ ਚਲੋ ਕੀ, ਮੋਸਟਲੀ ਵੋਟਾਂ ਦੇ ਲਈ ਜਾਂ ਜੋ ਕੁਛ ਵੀ ਲਾ ਲਓ, ਪਿੰਡਾਂ ਦੀਆਂ ਸੜਕਾਂ, ਗਲੀਆਂ ਬਿਜਲੀ ਦੇ ਉੱਤੇ ਹੀ ਹੋਈ ਜਾਂਦੀਆਂ ਵੀ ਚੋਣਾਂ ਜਿੰਨੀਆਂ ਵੀ ਹੋਈ ਜਾਂਦੀਆਂ। ਤੁਸੀਂ ਹਾਲੇ ਆਪਾਂ ਉਹ ਤੋਂ ਹੀ ਨਹੀਂ ਅਗਾਂਹ ਵਧੇ ਹੈ ਨਾ, ਤੁਸੀਂ ਅਗਾਂਹ ਹੋਰ ਕੀ ਕਰਨਾ।